ਕੇਂਦਰ ਸਰਕਾਰ ਨੇ ਪੰਜਾਬੀ ਯੂਨੀਵਰਸਿਟੀ ਤੋਂ ਸੈਨੇਟ ਭੰਗ ਕਰਤਾ। ਸੈਨੇਟ ਦਾ ਬੇਸਿਕਲੀ ਕੰਮ ਹੁੰਦਾ ਕਿ ਉਹਦੇ ਵਿੱਚ ਚੋਣਾਂ ਕਰਕੇ ਮੈਂਬਰ ਚੁਣੇ ਜਾਂਦੇ ਆ। ਜਿਹੜਾ ਵੀ ਉੱਥੋਂ ਕੋਈ ਆਪਣਾ ਵਿਸ਼ਾ ਜਾਂ ਕੋਈ ਪੜ੍ਹਾਈ ਬਾਰੇ ਕੋਈ ਵੀ ਫੈਸਲੇ ਲੈਣੇ ਆ, ਉਹ ਸੈਨੇਟ ਲੈਂਦਾ। ਹੁਣ ਸਿੱਧਾ ਸਿੱਧਾ ਇਹ ਕੇਂਦਰ ਗੌਰਮੈਂਟ ਨੇ ਆਪਦੇ ਹੱਥ ਦੇ ਵਿੱਚ ਕਰ ਲਿਆ। ਕੋਈ ਵੀ ਫੈਸਲੇ ਆਉਣ, ਉਹ ਸਿੱਧੇ ਲੈਣਗੇ। ਇਹਦੇ ਵਿੱਚ ਉਹ ਸਾਡੀ ਹਿਸਟਰੀ ਵਿੱਚ ਕਿਸੇ ਵੀ ਤਰ੍ਹਾਂ ਦਾ ਹੇਰਫੇਰ ਕਰ ਸਕਦੇ ਆ। ਪਹਿਲਾਂ ਵੀ ਉਹਨਾਂ ਨੇ ਸਾਡਾ ਟ੍ਰੇਲਰ ਦੇਖਿਆ ਵੀ ਸਾਲ 2 ਸਾਲ ਅਸੀਂ ਕਿਸਾਨੀ ਅੰਦੋਲਨ ਵੇਲੇ ਦਿੱਲੀ ਦੀਆਂ ਸੜਕਾਂ ਤੇ ਬੈਠੇ ਆ, ਤੇ ਜੇ ਹੁਣ ਵੀ ਸਾਨੂੰ ਸੜਕਾਂ ਤੇ ਉਤਰਨਾ ਪੈ ਗਿਆ, ਅਸੀਂ ਪਿੱਛੇ ਨਹੀਂ ਹਟਾਂਗੇ।
ਕਿਉਂ ਕੇਂਦਰ ਸਰਕਾਰ ਪੰਜਾਬ ਨਾਲ ਮੁੜ ਤੋਂ ਧੱਕਾ ਕਰਦੀ ਆਈ ਆ।
ਪੰਜਾਬ ਯੂਨੀਵਰਸਿਟੀ ਸੈਨੇਟ ਭੰਗ ਕਰਨ ਨੂੰ ਲੈ ਕੇ ਪੰਜਾਬ ਭਰ ਦੇ ਵਿੱਚ ਰੋਸ ਵੇਖਣ ਨੂੰ ਮਿਲ ਰਿਹਾ ਹੈ। ਦੱਸ ਦਈਏ ਕਿ ਪੰਜਾਬ ਯੂਨੀਵਰਸਿਟੀ ਸੈਨੇਟ ਭੰਗ ਕਰਨ ਨੂੰ ਲੈ ਕੇ ਪੰਜਾਬ ਦੇ ਵਿੱਚ ਹੁਣ ਵੱਡਾ ਗੁੱਸਾ ਜ਼ਾਹਰ ਕੀਤਾ ਜਾ ਰਿਹਾ, ਲੋਕਾਂ ਦੇ ਵਿੱਚ ਰੋਸ ਵੇਖਣ ਨੂੰ ਮਿਲ ਰਿਹਾ। ਉੱਥੇ ਹੀ ਪੰਜਾਬ ਦੀਆਂ ਰਾਜਨੀਤਿਕ ਪਾਰਟੀਆਂ ਵੱਲੋਂ ਵੀ ਇਸ ਦੀ ਨਿਖੇਧੀ ਕੀਤੀ ਗਈ ਹੈ ਅਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਵੱਲੋਂ ਅਦਾਲਤ ਦਾ ਦਰਵਾਜ਼ਾ ਖੜਕਾਉਣ ਅਤੇ ਕਾਨੂੰਨੀ ਲੜਾਈ ਲੜਨ ਦੀ ਗੱਲ ਆਖੀ ਗਈ ਹੈ। ਸੈਨੇਟ ਚੋਣਾਂ ਨੂੰ ਭੰਗ ਕਰਨ ਕਰਕੇ ਪੰਜਾਬ ਨੂੰ ਪੂਰੀ ਤਰ੍ਹਾਂ ਪੰਜਾਬ ਯੂਨੀਵਰਸਿਟੀ ਤੋਂ ਵੱਖ ਕਰ ਦਿੱਤਾ ਗਿਆ, ਜਿਸ ਨੂੰ ਲੈ ਕੇ Ludhiana ਪੰਜਾਬ ਯੂਨੀਵਰਸਿਟੀ ਅਧੀਨ ਪੈਂਦੇ ਕਾਲਜ ਗੁਰੂ ਤੇਗ ਬਹਾਦਰ ਦਾਖਾ ਦੇ ਵਿਦਿਆਰਥੀਆਂ ਦੇ ਵੱਲੋਂ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ। ਨੌਜਵਾਨ ਵਿਦਿਆਰਥੀਆਂ ਨੇ ਕਿਹਾ, ਕੇਂਦਰ ਦੇ ਵੱਲੋਂ ਪੰਜਾਬ ਦੇ ਨਾਲ ਲਗਾਤਾਰ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਜਿੱਥੇ ਪਹਿਲਾਂ ਪੰਜਾਬ ਨੂੰ ਪਾਣੀਆਂ ਦੇ ਮੁੱਦੇ ਦੇ ਉੱਤੇ ਲਗਾਤਾਰ ਪਰੇਸ਼ਾਨ ਕੀਤਾ ਜਾ ਰਿਹਾ ਸੀ, ਉੱਥੇ ਹੀ ਕਿਸਾਨਾਂ ਨਾਲ ਵੀ ਧੱਕਾ ਹੁੰਦਾ ਹੈ ਅਤੇ ਹੁਣ ਪੰਜਾਬ ਦੇ ਸਾਹਿਤ ਉੱਤੇ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਸੈਨੇਟ ਚੋਣਾਂ ਨੂੰ ਭੰਗ ਕਰਕੇ ਪੰਜਾਬ ਦੀ ਹਿੱਸੇਦਾਰੀ ਖਤਮ ਕਰ ਦਿੱਤੀ ਗਈ ਹੈ, ਜਿਹਨੂੰ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਇਸ ਨੂੰ ਲੈ ਕੇ ਜੇਕਰ ਲੰਬਾ ਸੰਘਰਸ਼ ਕਰਨਾ ਪਿਆ ਤਾਂ ਨੌਜਵਾਨ ਪਿੱਛੇ ਨਹੀਂ ਹਟਣਗੇ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਬਾਈ ਜੀ, ਕੀ ਨਾਮ ਹੈ ਜੀ?
ਜਗਦੀਪ ਸਿੰਘ ਜੀ।
ਪ੍ਰੋਟੈਸਟ ਕੀਤਾ ਜਾ ਰਿਹਾ।
ਜਿਵੇਂ ਤੁਹਾਨੂੰ ਪਤਾ ਹੀ ਆ ਵੀ ਕੇਂਦਰ ਸਰਕਾਰ ਨੇ ਪੰਜਾਬੀ ਯੂਨੀਵਰਸਿਟੀ ਤੋਂ ਸੈਨੇਟ ਭੰਗ ਕਰਤਾ। ਸੈਨੇਟ ਦਾ ਬੇਸਿਕਲੀ ਕੰਮ ਹੁੰਦਾ ਕਿ ਉਹਦੇ ਵਿੱਚ ਚੋਣਾਂ ਕਰਕੇ ਮੈਂਬਰ ਚੁਣੇ ਜਾਂਦੇ ਆ। ਜਿਹੜਾ ਵੀ ਉੱਥੋਂ ਕੋਈ ਆਪਣਾ ਵਿਸ਼ਾ ਜਾਂ ਕੋਈ ਪੜ੍ਹਾਈ ਬਾਰੇ ਕੋਈ ਵੀ ਫੈਸਲੇ ਲੈਣੇ ਆ, ਉਹ ਸੈਨੇਟ ਲੈਂਦਾ। ਹੁਣ ਸਿੱਧਾ ਸਿੱਧਾ ਇਹ ਕੇਂਦਰ ਗੌਰਮੈਂਟ ਨੇ ਆਪਦੇ ਹੱਥ ਦੇ ਵਿੱਚ ਕਰ ਲਿਆ। ਕੋਈ ਵੀ ਫੈਸਲੇ ਆਉਣ, ਉਹ ਸਿੱਧੇ ਲੈਣਗੇ। ਇਹਦੇ ਵਿੱਚ ਉਹ ਸਾਡੀ ਹਿਸਟਰੀ ਵਿੱਚ ਕਿਸੇ ਵੀ ਤਰ੍ਹਾਂ ਦਾ ਹੇਰਫੇਰ ਕਰ ਸਕਦੇ ਆ। ਸਾਡੇ ਹੀਰੋਆਂ ਨੂੰ ਜ਼ੀਰੋ ਕਰਕੇ ਕਿਸੇ ਵੀ ਬੰਦੇ ਨੂੰ ਹੀਰੋ ਬਣਾ ਸਕਦੇ ਆ। ਇਹ ਬਹੁਤ ਮੰਦਭਾਗਾ ਫੈਸਲਾ, ਇਹ ਵਾਪਸ ਲਿਆ ਜਾਣਾ ਚਾਹੀਦਾ।
ਲੱਗਦਾ ਕਿ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ, ਇਹ ਸੰਘਰਸ਼ ਅੱਗੇ ਕੀ ਰਣਨੀਤੀ ਜਿਹੜੀ?
ਅੱਜ ਤਾਂ ਅਸੀਂ ਰੋਸ ਪ੍ਰਦਰਸ਼ਨ ਸ਼ੁਰੂ ਕੀਤਾ ਵਾ। ਫਿਲਹਾਲ ਇਹ ਪਹਿਲਾ ਸੁਨੇਹਾ ਸਾਡਾ ਕੇਂਦਰ ਗੌਰਮੈਂਟ ਨੂੰ, ਇਹ ਕੱਲੇ ਕੱਲੇ ਕਾਲਜ ਤੋਂ, ਪੰਜਾਬ ਦੇ ਤੋਂ, ਹਰੇਕ ਤੋਂ ਸ਼ੁਰੂ ਹੋਇਆ ਵਾ, ਤੇ ਜੇ ਉਹ ਪਿੱਛੇ ਨਾ ਮੁੜੇ ਤਾਂ ਇਹ ਜਿੰਨਾ ਮਰਜ਼ੀ ਲੰਬਾ ਚਲੇ ਜਾਵੇ ਪ੍ਰੋਟੈਸਟ। ਪਹਿਲਾਂ ਵੀ ਉਹਨਾਂ ਨੇ ਸਾਡਾ ਟ੍ਰੇਲਰ ਦੇਖਿਆ ਵੀ ਸਾਲ 2 ਸਾਲ ਅਸੀਂ ਕਿਸਾਨੀ ਅੰਦੋਲਨ ਵੇਲੇ ਦਿੱਲੀ ਦੀਆਂ ਸੜਕਾਂ ਤੇ ਬੈਠੇ ਹਾਂ, ਤੇ ਜੇ ਹੁਣ ਵੀ ਸਾਨੂੰ ਸੜਕਾਂ ਤੇ ਉਤਰਨਾ ਪੈ ਗਿਆ, ਅਸੀਂ ਪਿੱਛੇ ਨਹੀਂ ਹਟਾਂਗੇ। ਤੇ ਇਹ ਤੋਂ ਚੰਗਾ ਇਹੀ ਆ ਵੀ ਕੇਂਦਰ ਸਰਕਾਰ ਆਪਦਾ ਫੈਸਲਾ ਵਾਪਸ ਲਵੇ ਤੇ ਸਾਡੇ ਪੰਜਾਬ ਦੇ ਹੱਕ ਸਾਨੂੰ ਵਾਪਸ ਦਿੱਤੇ ਜਾਣ।
ਲੱਗਦਾ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਬਿਲਕੁਲ ਜੀ, ਹਰ ਵਾਰ ਕੇਂਦਰ ਸਰਕਾਰ ਮਤਰੇਈ ਮਾਂ ਵਰਗਾ ਸਲੂਕ ਕਰਦੀ ਹੈ ਪੰਜਾਬ ਨਾਲ। ਹਰ ਵਾਰ ਉਹ ਸਾਡੀ ਧੌਣ ਤੇ ਗੋਡਾ ਰੱਖਣਾ ਚਾਹੁੰਦੀ ਆ, ਪਰ ਅਸੀਂ ਗੋਡਾ ਉਹਨਾਂ ਦਾ ਤੋੜ ਕੇ ਉਹਨਾਂ ਦੇ ਹੱਥ ਵਿੱਚ ਫੜਾਉਂਦੇ ਆ। ਚਾਹੇ ਪਾਣੀਆਂ ਦੇ ਮੁੱਦੇ ਲਾ ਲਓ, ਕਿਸਾਨੀ ਦੇ ਮੁੱਦੇ ਲਾ ਲਓ, ਤੇ ਇਹ ਵੀ ਉਹਨਾਂ ਨੇ ਸਾਡਾ ਸਿੱਧਾ ਹਮਲਾ ਕੀਤਾ, ਇਹਦਾ ਵੀ ਜਵਾਬ ਅਸੀਂ ਉਸੇ ਜ਼ੋਰ ਨਾਲ ਦੇਵਾਂਗੇ।
ਨਾਮ ਹੈ?
ਜਸਵੀਰ ਸਿੰਘ ਧਾਲੀਵਾਲ ਜੀ। ਬਾਹਰ ਕੀਤਾ ਜਾ ਰਿਹਾ।
ਪ੍ਰੋਟੈਸਟ ਕਰਨ ਦੀ?
ਇਹ ਕੇਂਦਰ ਸਰਕਾਰ ਦੇ ਵਿਰੋਧ ਦੇ, ਗਲਤ ਨੀਤੀਆਂ ਦੇ ਵਿਰੋਧ 'ਚ ਸੈਨੇਟ ਨੂੰ ਮੁੜ ਬਹਾਲ ਕਰਨ ਲਈ, ਕਿਉਂ ਕੇਂਦਰ ਸਰਕਾਰ ਪੰਜਾਬ ਨਾਲ ਮੁੜ ਤੋਂ ਧੱਕਾ ਕਰਦੀ ਆਈ ਆ। ਚਾਹੇ ਕੁਝ ਪਾਣੀਆਂ ਦੇ ਮੁੱਦਿਆਂ ਦੀ ਗੱਲ ਕਰ ਲਈਏ, ਕਿਸਾਨੀ ਦੀ ਗੱਲ ਕਰ ਲਈਏ, ਤੇ ਹੁਣ ਸਾਡੇ ਆਹ ਜਿਹੜੇ ਪੰਜਾਬ ਯੂਨੀਵਰਸਿਟੀ ਆ, ਸਟੂਡੈਂਟ ਆ, ਉਹਨਾਂ ਦੇ ਹੱਕ ਖੋਏ ਜਾ ਰਹੇ ਆ। ਉਹ ਉਸ ਦੇ ਵਿਰੋਧ ਦੇ ਵਿੱਚ ਅਸੀਂ ਇਹ ਪ੍ਰੋਟੈਸਟ ਕਰ ਰਹੇ ਹਾਂ।
ਅੱਛਾ ਬਾਈ ਜੀ, ਵਿਰੋਧ ਕਰ ਰਹੇ ਹੋ, ਮੁੜ ਬਹਾਲੀ ਦੀ ਜਿਹੜੀ ਮੰਗ ਕੀਤੀ ਜਾ ਰਹੀ ਹੈ, ਲੱਗਦਾ ਕਿ ਸਰਕਾਰ ਤੱਕ ਜਿਹੜੀ ਆਵਾਜ਼ ਪਹੁੰਚਣੀ ਚਾਹੀਦੀ?
ਹਾਂਜੀ, ਸਭ ਤੋਂ ਵੱਡਾ ਰੋਲ ਹੁੰਦਾ ਜੀ ਮੀਡੀਆ ਦਾ। ਤੁਹਾਡਾ ਬਹੁਤ ਧੰਨਵਾਦ, ਤੁਸੀਂ ਇੱਥੇ ਆਏ। ਤੁਸੀਂ ਸਾਡੇ ਆਮ ਲੋਕਾਂ ਦੀ ਆਵਾਜ਼ ਹੋ, ਤੁਹਾਡੇ ਥਰੂ ਇਹ ਕੇਂਦਰ ਤੱਕ ਆਵਾਜ਼ ਪਹੁੰਚਣੀ ਆ। ਅਸੀਂ ਚਾਹੁੰਦੇ ਆ ਕਿ ਸਾਡੇ ਪੰਜਾਬ ਦੇ ਹੱਕ ਆ, ਇਹ ਪੰਜਾਬ ਤੋਂ ਨਾ ਖੋਏ ਜਾਣ, ਸੈਨੇਟ ਨੂੰ ਮੁੜ ਤੋਂ ਬਹਾਲ ਕੀਤਾ ਜਾਵੇ, ਪੰਜਾਬ ਦੇ ਹੱਕ ਪੰਜਾਬ ਤੋਂ ਨਾ ਖੋਹ ਕੇ ਕਿਸੇ ਹੋਰ, ਆਰਐਸਐਸ ਹੋ ਗਈ ਜਾਂ ਹੋਰ ਹੋ ਗਏ, ਉਹਨਾਂ ਦੇ ਹੱਥ 'ਚ ਨਾ ਦਿੱਤੇ ਜਾਣ।
ਕਿਹੜੀ ਇਹ ਕਰ ਰਹੇ ਹੋ?
ਮੈਂ ਹਰਸਿਮਰਨਪ੍ਰੀਤ ਸਿੰਘ ਗਿੱਲ, ਮੈਂ ਪੰਜਾਬ ਦਾ ਵਿਦਿਆਰਥੀ ਹਾਂ। ਅਸੀਂ ਇੱਥੇ ਸਾਰੇ ਪ੍ਰੋਟੈਸਟ ਕਰ ਰਹੇ ਹਾਂ ਕਿਉਂਕਿ ਸਾਡੇ ਪੀਯੂ ਵਿੱਚ ਜਿਹੜੇ ਵੀ ਹੱਕ ਸੀਗੇ, ਸਾਰੇ ਇਹਨਾਂ ਨੇ ਇੱਕ ਇੱਕ ਕਰਕੇ ਕੱਟਤੇ। ਪੀਯੂ ਪੰਜਾਬ ਯੂਨੀਵਰਸਿਟੀ ਚ ਇਕੱਲਾ ਪੰਜਾਬ ਦਾ ਤਾਂ ਹੀ ਨਾਂ ਹੀ ਰਹਿ ਗਿਆ। ਜਿਹੜੀ ਸੈਨੇਟ ਸੀ, ਉਹ 15 ਮੈਂਬਰੀ ਕਮੇਟੀ ਹੁੰਦੀ ਇੱਕ ਤਰ੍ਹਾਂ ਦੀ, ਹਰ ਇੱਕ ਜ਼ਿਲ੍ਹੇ ਦਾ ਉੱਥੇ ਮੈਂਬਰ ਹੁੰਦਾ ਸੀ। ਜੇ ਸਾਨੂੰ ਕੋਈ ਵੀ ਕੰਮ ਹੁੰਦਾ ਸੀ, ਅਸੀਂ ਉਹਨਾਂ ਕੋਲ ਜਾ ਕੇ ਕਰਾ ਸਕਦੇ ਸੀ, ਕਿਉਂਕਿ ਜੇ ਆਪਾਂ ਊਂ ਜਾਂਦੇ ਹਾਂ, ਇਕੱਲੇ ਜਾਂਦੇ ਹਾਂ, ਆਪਣਾ ਚੰਡੀਗੜ੍ਹ 'ਚ ਕੋਈ ਨਹੀਂ ਹੁੰਦਾਗਾ ਤੇ ਆਪਾਂ ਇੱਥੇ ਰਹਿੰਦੇ ਹਾਂ। ਆਪਾਂ ਉੱਥੇ ਜਾ ਕੇ ਆਪਣੇ ਬਹੁਤ ਖਰਚੇ ਹੁੰਦੇ ਆ, ਪਰ ਜੇ ਆਪਾਂ ਉਹਨਾਂ ਨਾਲ ਗੱਲ ਕਰਕੇ ਜਾਂਦੇ ਸੀ ਜਿਹੜੇ ਸੈਨੇਟ ਦੇ ਮੈਂਬਰ ਹੁੰਦੇ ਸੀ, ਤਾਂ ਉਹ ਉੱਥੇ ਬੈਠੇ ਸਾਡੇ ਸਾਰੇ ਕੰਮ ਕਰਦੇ ਸੀ। ਸਾਡੇ ਲੁਧਿਆਣੇ 'ਚ ਬੈਠੇ ਅੱਧੇ ਕੰਮ ਹੁੰਦੇ ਰਹੇ ਜੀ। ਸਾਨੂੰ ਕਦੇ ਉੱਥੇ ਜਾਣ ਦੀ ਲੋੜ ਨਹੀਂ ਪਈ, ਸਾਡੇ ਸਾਰੇ ਮਸਲੇ ਹੱਲ ਹੁੰਦੇ ਰਹੇ ਆ। ਪਹਿਲਾਂ ਇਹਨਾਂ ਨੇ ਪੰਜਾਬ ਵੰਡਤਾ, ਫਿਰ ਇਹਨਾਂ ਨੇ ਸਾਨੂੰ ਨਿੱਕਾ ਜਿਹਾ ਦੇਤਾ, ਫਿਰ ਇਹਨਾਂ ਨੇ ਹਰਿਆਣਾ ਹਿਮਾਚਲ ਕਰਤਾ, ਫਿਰ ਹੁਣ ਸਾਨੂੰ ਕੁਛ ਨਹੀਂ ਦਿੱਤਾ ਜੀ ਇਹਨਾਂ ਨੇ।
ਲੱਗਦਾ ਨਹੀਂ ਸਟੂਡੈਂਟ ਨਾਲ ਧੱਕਾ ਕੀਤਾ ਜਾ ਰਿਹਾ ਜੀ?
ਧੱਕਾ ਹੀ ਹੁਣ ਤੱਕ ਹੁੰਦਾ ਹੀ ਆ। ਫਿਰ ਇਹ ਕਹਿੰਦੇ ਤੁਸੀਂ ਬਾਹਰ ਕਿਉਂ ਜਾਂਦੇ ਹੋ? ਹੋਰ ਅਸੀਂ ਕੀ ਕਰੀਏ ਇੱਥੇ ਰਹਿ ਕੇ? ਅਸੀਂ ਇੱਥੇ ਪੜ੍ਹਦੇ ਹਾਂ, ਹੁਣ ਕੀ ਕਰੀਏ? ਸਾਡਾ ਕੋਈ ਕੰਮ ਤਾਂ ਹੁੰਦਾ ਨਹੀਂਗਾ। ਅਸੀਂ ਸਾਰੇ ਇਕੱਠੇ ਹਾਂ। ਸਾਡੀ ਮੰਗ ਆ ਵੀ ਸਾਡੇ ਹੱਕ ਸਾਨੂੰ ਵਾਪਸ ਦਿੱਤੇ ਜਾਣ, ਨਹੀਂ ਅਸੀਂ ਆਹ ਪ੍ਰੋਟੈਸਟ ਲੰਬਾ ਲੈ ਕੇ ਜਾਵਾਂਗੇ, ਜਿਵੇਂ ਕਿਸਾਨੀ ਵਾਲਾ ਲੈ ਗਏ ਸੀ। ਬੀਜੇਪੀ ਸਰਕਾਰ ਮੁਰਦਾਬਾਦ!
ਕੀ ਕਾਰਨ ਹੈ, ਕਿਹੜੀ ਗੱਲ ਆ ਰਹੀ ਜੀ? ਹਾਂਜੀ।
ਮੇਰਾ ਨਾਮ ਹੀ ਸੁਖਜੀਤ ਸਿੰਘ ਹੈ ਤੇ ਅੱਜ ਅਸੀਂ ਸਾਰੇ ਵਿਦਿਆਰਥੀ ਤਾਂ ਇਕੱਠੇ ਹੋਏ ਹਾਂ, ਜੋ ਵੀ ਸਰਕਾਰ ਨੇ, ਸੈਂਟਰ ਸਰਕਾਰ ਨੇ ਜੋ ਵੀ ਜਿਹੜਾ ਆਪਣੀ ਪੰਜਾਬ ਯੂਨੀਵਰਸਿਟੀ ਆ, ਉਹਦੇ ਤੇ ਵੀ ਰੋਕ ਲਾਈ ਆ। ਤੇ ਅੱਜ ਜਿਵੇਂ ਹੁਣ ਤੁਹਾਨੂੰ ਪਤਾ ਹੀ ਆ ਵੀ ਪਹਿਲਾਂ ਤਾਂ ਪੰਜਾਬ ਯੂਨੀਵਰਸਿਟੀ ਹੁੰਦੀ ਸੀਗੀ ਇਹ ਜਿਹੜਾ ਪੀਯੂ ਆ, ਤੇ ਹੁਣ ਇਹ ਸਾਰੀ ਹੋ ਗਈ। ਹੁਣ ਪੰਜਾਬ ਯੂਨੀਵਰਸਿਟੀ ਦੇ ਨਾਮ ਨਾਲ ਹਰਿਆਣਾ ਯੂਨੀਵਰਸਿਟੀ ਵੀ ਨਾਲ ਲੱਗੂਗਾ, ਕਿਉਂਕਿ